ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? Punjab ਪੁਲਿਸ ਨੂੰ ਲੈ ਕੇ ਆਏ ਦਿਨ ਕੋਈ ਨਾ ਕੋਈ ਵਿਵਾਦ ਸਾਹਮਣੇ ਆ ਰਿਹਾ ਹੈ। Punjab ਪੁਲਿਸ ਦੇ ਵਿੱਚ ਕਈ ਕਾਲੀਆਂ ਭੇਡਾਂ ਵੈ, ਜਿਨ੍ਹਾਂ ਦੇ ਕਾਲੇ ਕਾਰਨਾਮਿਆਂ ਦੀ ਵਜ੍ਹਾ ਤੋਂ ਪੂਰੀ ਪੁਲਿਸ ਬਦਨਾਮ ਹੋ ਰਹੀ ਹੈ ਤੇ ਲੋਕਾਂ ਦਾ ਉਹਨਾਂ ਦੇ ਦਿਲ ਦੇ ਵਿੱਚ ਡਰ ਬਿਲਕੁਲ ਨਹੀਂ ਰਹਿ ਗਿਆ। ਵੀਰੋ, ਪੁਲਿਸ ਇੰਸਪੈਕਟਰ ਦਾ ਐਨਕਾਊਂਟਰ ਹੋਇਆ ਵੈ, ਗੋਲੀ ਲੱਗ ਗਈ ਹੈ। ਵੀਰੋ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾ ਦਵਾਂਗੇ ਕਿ ਆਖਰ ਕੀ ਮਾਮਲਾ ਹੋਇਆ, ਕਿਉਂ ਪੁਲਿਸ ਇੰਸਪੈਕਟਰ ਨੂੰ ਗੋਲੀ ਮਾਰੀ ਹੈ ਇੱਕ ਸਰਪੰਚ ਨੇ। ਵੀਰੋ, ਚੱਲ ਕੇ ਵੀਡੀਓ ਦੇਖਨੇ, ਇਸ ਦੇ ਬਾਰੇ ਜਾਣਦੇ ਹਾਂ।
ਇੰਸਪੈਕਟਰ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਨਵਾਂ ਮੋੜ ਆ ਗਿਆ। ਜਿਵੇਂ ਕਿ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਸਰਪੰਚ ਨੇ ਗੋਲੀ ਚਲਾਈ ਸੀ, ਜਿਹੜੇ ਇੰਸਪੈਕਟਰ ਦੀ ਮੌਤ ਹੋ ਚੁੱਕੀ ਹੈ, ਉਹਦਾ ਸੰਸਕਾਰ ਵੀ ਹੋ ਚੁੱਕਿਆ ਹੈ। ਪਰ ਇੱਕ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਧਰਾਂਗੇ ਇੱਕ ਵੀਡੀਓ ਦੇ ਜ਼ਰੀਏ। ਯਾਨੀ Punjab ਦੇ ਵਿੱਚ ਇੱਕ ਇੰਸਪੈਕਟਰ ਮਾਰਿਆ ਜਾਂਦਾ ਹੈ, ਇੱਕ ਇੰਸਪੈਕਟਰ ਮਾਰਿਆ ਜਾਂਦਾ ਜਿਹੜਾ ਕਿ ਲੜਾਈ ਨੂੰ ਰੋਕਣ ਦੇ ਲਈ ਪਹੁੰਚਿਆ ਸੀ, ਔਰ ਬਾਅਦ ਦੇ ਵਿੱਚ ਡੀਐਸਪੀ ਸੋਨੀ ਦੇ ਉੱਤੇ ਬਹੁਤ ਵੱਡੇ ਵੱਡੇ ਸਵਾਲ ਉੱਠੇ ਕਿ ਭਾਈ ਸੋਨੀ ਡੀਐਸਪੀ ਉੱਥੇ ਮੌਜੂਦ ਸੀ, ਬਹੁਤ ਸਾਰੀ ਪੁਲਿਸ ਹੋਰ ਵੀ ਮੌਜੂਦ ਸੀ, ਔਰ ਸੋਨੀ ਦਾ ਅੱਗੋਂ ਕਹਿਣਾ ਸੀ ਡੀਐਸਪੀ ਸਾਹਿਬ ਦਾ ਕਿ ਮੇਰੇ ਨਾਲ ਸਿਰਫ ਬਾਰਾਂ ਕੁ ਬੰਦੇ ਮੌਜੂਦ ਸੀ ਤੇ ਅੱਗੋਂ ਜਿਹੜੇ ਸਰਪੰਚ ਦੇ ਬੁਲਾਏ ਹੋਏ ਬੰਦੇ ਸੀ ਲੜਾਈ ਕਰਨ ਵਾਸਤੇ, ਉਹ ਡੇਢ ਸੌ ਦੇ ਲਗਭਗ ਯਾਨੀ ਮੌਜੂਦ ਸੀ। ਔਰ ਹੁਣ ਜਿਹੜਾ ਬਿਆਨ ਇਹ ਜਿਹੜਾ ਸਰਪੰਚ ਦਾ ਭਰਾ ਗਾ, ਉਹਨਾਂ ਦੇ ਮੂੰਹੋਂ ਤੁਹਾਨੂੰ ਸੁਣਾਵਾਂਗੇ ਇੱਕ ਬਹੁਤ ਵੱਡਾ ਖੁਲਾਸਾ ਕਿ ਜਿਵੇਂ Punjab ਭਰ ਦੇ ਲੋਕਾਂ ਨੇ ਡੀਐਸਪੀ ਸਾਹਿਬ ਨੂੰ ਵੀ ਬਹੁਤ ਵੱਡੀਆਂ ਵੱਡੀਆਂ ਲਾਹਨਤਾਂ ਪਾਈਆਂ, ਸਰਕਾਰ ਨੂੰ ਵੀ ਪਾਈਆਂ, ਔਰ ਦੂਜੇ ਪਾਸੇ ਪ੍ਰਸ਼ਾਸਨ ਤੇ ਵੀ ਬਹੁਤ ਵੱਡੇ ਸਵਾਲ ਉੱਠੇ ਕਿ ਤੁਹਾਡੇ ਸਾਹਮਣੇ ਇੱਕ ਐਸਐਚਓ ਮਾਰ ਦਿੱਤਾ ਗਿਆ, ਤੁਹਾਡੇ ਸਾਹਮਣੇ ਇੱਕ ਗੋਲੀ ਚੱਲ ਗਈ ਹੈ, ਤਾਂ ਤੁਸੀਂ ਉੱਥੇ ਮੌਜੂਦ ਸੀ, ਤੁਸੀਂ ਉੱਥੇ ਉਹਨਾਂ ਨੂੰ ਕੰਟਰੋਲ ਕਿਉਂ ਨਹੀਂ ਕਰ ਪਾਏ? ਬਹੁਤ ਸਾਰੇ ਖੁਲਾਸੇ ਅਕਸਰ ਹੋਏ ਮੀਡੀਆ ਦੇ ਵਿੱਚ, ਪਰ ਇਹ ਜਿਹੜਾ ਨਵਾਂ ਮੋੜ ਆ ਗਿਆ, ਬੇਹੱਦ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਹੜਾ ਪਿੰਡ ਕੋਟ ਮੁਹੰਮਦ ਖਾਂ ਦੇ ਵਾਪਰੀ ਘਟਨਾ, ਇਹਦੇ ਬਾਰੇ ਹੁਣ ਇਹਦਾ ਸਰਪੰਚ ਦਾ ਜਿਹੜਾ ਭਰਾ ਗਾ ਇਹ ਕੀ ਕਹਿ ਰਿਹਾ, ਪੂਰੀ ਖਬਰ ਸੁਣੋ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਇਸ ਤੋਂ ਵੀ ਅਹਿਮ ਹੈ। ਸੁਣੋ।
ਕੀ ਗੱਲਬਾਤ, ਕੀ ਪੂਰਾ ਮਾਮਲਾ ਹੈ?
ਸਰ, ਮੇਰਾ ਨਾਮ ਗੁਰਪ੍ਰਤਾਪ ਸਿੰਘ ਆ, ਸਰਪੰਚ ਪਿੰਡ ਚੰਬਾ ਖੁਰਦ ਤੋਂ। ਬੇਨਤੀ ਇਦਾਂ ਵੀ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀ ਕਾਫੀ ਦਿਨਾਂ ਤੋਂ, ਉਹਨਾਂ ਦੀ ਬਕਾਇਦਾ ਐਫ I R we launch ਕੀਤੀ ਗਈ ਆ। ਤਾਂ ਉਹੀ ਜਿਨ੍ਹਾਂ ਦੀ ਐਫ I R launch ਹੋਈ ਆ, ਉਹਨਾਂ ਦੀ ਕੋਈ ਅਰੈਸਟ ਵਗੈਰਾ ਨਹੀਂ ਪਈ ਸੀ ਤੇ ਉਹ ਫੇਰ ਕੱਲ ਡਿਸਪਿਊਟ ਇਹਨਾਂ ਦਾ ਸਟਾਰਟ ਹੋ ਗਿਆ ਤੇ ਸਰਪੰਚ ਸਾਹਿਬ ਨੇ ਆਪ ਖੁਦ ਫੋਨ ਲਾ ਕੇ ਅਹ, ਮੁਲਾ- ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਤੁਸੀਂ ਆਓ ਇੱਥੇ, ਡਿਸਪਿਊਟ ਜਿਹੜਾ ਵਾ ਜ਼ਿਆਦਾ ਵੱਧਦਾ ਜਾ ਰਿਹਾ ਵਾ। ਉਹ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਕਿ ਜਦੋਂ ਅਹ, ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨ ਆਇਆ ਵਾ, ਠੀਕ ਆ। ਜਦੋਂ ਪ੍ਰਸ਼ਾਸਨ ਆਇਆ ਵਾ ਤੇ ਅਹ, ਕੁਲਦੀਪ ਸਿੰਘ ਜਿਹੜਾ ਸਰਪੰਚ, ਉਹ ਆਪਣੇ ਘਰ ਬਕਾਇਦਾ ਤਿੰਨ ਅਹ, ਚੌਂਕ ਦੇ ਵਿੱਚ ਖੜੇ ਸੀਗੇ। ਉਹ ਜਿੱਥੇ ਡਿਸਪਿਊਟ ਹੁੰਦਾ ਪਿਆ, ਲੜਾਈ ਹੁੰਦੀ ਪਈ, ਉਹ ਹੋਰ ਜਗ੍ਹਾ ਸੀਗੀ।
ਜਿਹੜੀ ਇਹ ਮੁਲਾਜ਼ਮ ਸਾਹਿਬ ਕਹਿੰਦੇ ਆ ਵੀ ਕੁਲਦੀਪ ਸਿੰਘ ਸਰਪੰਚ ਨੇ ਜਿਹੜਾ ਗੋਲੀ ਚਲਾਈ ਉਹਨਾਂ ਤੇ, ਹਨਾ। ਦੇਖੋ, ਉਹ ਬੰਦੇ ਜਿਹੜੇ ਬੰਦੇ ਨੇ ਖੁਦ ਪ੍ਰਸ਼ਾਸਨ ਬੁਲਾਇਆ ਵਾ, ਪਿੰਡ ਦਾ ਇੱਕ ਮੁਖੀ ਆ, ਉੱਤੇ ਜ਼ਿੰਮੇਵਾਰੀ ਆ ਪਿੰਡ ਦੀ ਅਮਨ ਸ਼ਾਂਤੀ ਬਹਾਲ ਰੱਖਣ ਦੀ, ਠੀਕ ਹੈ ਜੀ। ਜਿਹੜਾ ਬੰਦਾ ਖੁਦ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਮੇਰੇ ਪਿੰਡ ਦਾ ਆ ਕੇ ਮਾਹੌਲ ਸਹੀ ਰੱਖੋ, ਆ ਕੇ ਕੰਟਰੋਲ ਕਰੋ, ਉਹ ਬੰਦਾ ਖੁਦ ਕਿਉਂ ਪੁਲਿਸ ਤੇ ਫਾਇਰਿੰਗ ਕਰੂਗਾ? ਠੀਕ ਹੈ ਜੀ। ਦੂਸਰੀ ਗੱਲ ਹੈ, ਇੱਕ ਗੱਡੀ ਪਹਿਲਾਂ ਆਈ ਆ, ਉਹਨਾਂ ਤੇ ਫਾਇਰਿੰਗ ਨਹੀਂ ਕੀਤੀ, ਠੀਕ ਆ। ਤੀਸਰੀ ਗੱਲ ਇਹ ਆ, ਦੂਸਰੀਆਂ ਗੱਡੀਆਂ ਆਈਆਂ ਵਾ, ਜਦੋਂ ਜਦੋਂ ਆਏ ਉਦੋਂ ਵੀ ਡਿਸਪਿਊਟ ਚੱਲਦਾ ਪਿਆ ਸੀਗਾ। ਉਹ ਇੱਕ ਚੌਂਕ ਦੇ ਵਿੱਚ ਸਰਪੰਚ ਸਾਹਿਬ ਖੜੇ, ਜਿਹਦੀ ਜਗ੍ਹਾ ਜਿੱਥੇ ਝਗੜਾ ਹੁੰਦਾ ਪਿਆ, ਜਿੱਥੇ ਮੁਲਾਜ਼ਮ ਤੇ ਗੋਲੀ ਲੱਗੀ ਆ, ਉਹ ਤਕਰੀਬਨ ਪੰਜਾਹ ਸੱਠ ਮੀਟਰ ਹਟਵੀਂ ਆ।
ਗੱਡੀਆਂ ਤੇ ਕੌਣ ਆਇਆ?
ਗੱਡੀਆਂ ਤੇ ਮੁਲਾਜ਼ਮ ਸਾਹਿਬ ਆਏ ਸੀਗੇ, ਡਿਪਟੀ ਸਾਹਿਬ ਵੀ ਆਏ ਸੀਗੇ ਬਾਅਦ ਚੋਂ, ਉਹ ਬਾਅਦ ਚੋਂ ਆਏ ਸੀਗੇ। ਤੇ ਇਹਨਾਂ ਨੇ ਜਦੋਂ ਫਾਇਰਿੰਗ ਕੀਤੀ ਆ ਮੁਲਾਜ਼ਮਾਂ ਨੇ ਆ ਕੇ ਆਪਣੀ, ਇਹਨਾਂ ਨੇ ਸਿਰਫ ਯਾਨੀ ਕਿ ਆਪਣੀ ਭੀੜ ਨੂੰ ਖਦੇੜਨ ਲਈ, ਇਹਨਾਂ ਤੇ ਵੀ ਦੂਸਰੀ ਪਤਾ ਨਹੀਂ ਦੂਸਰੀ ਪਾਰਟੀ ਨੇ ਹਮਲਾ ਕੀਤਾ, ਉਹਨਾਂ ਨੇ ਕੀਤਾ ਸੀਗਾ, ਉਹਨਾਂ ਦੀ ਸੱਟ ਲੱਗੀ। ਉਹ ਸਰਪੰਚ ਦੀ ਟੀਮ ਨੇ ਉਹਨਾਂ ਨੂੰ ਟਰੀਟ ਕੀਤਾ, ਉਹਨਾਂ ਨੂੰ ਮੈਡੀਸਿਨ ਦਵਾਈ ਪਾਣੀ ਪਿਲਾਇਆ। ਤੁਸੀਂ ਦੇਖੋ ਸਰਪੰਚ ਸਾਹਿਬ ਦੀ ਟੀਮ ਆਹ ਕੁਝ ਕਰਦੀ ਪਈ ਆ, ਉਹਨਾਂ ਨੇ ਹਮਲਾ ਥੋੜੀ ਕਰਨਾ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਤੁਸੀਂ ਦੇਖੋ, ਇਹ ਪ੍ਰਸ਼ਾਸਨ ਦਾ ਇਹ ਕਹਿਣਾ ਵੀ ਸਰਪੰਚ ਨੇ ਸਾਡੇ ਤੇ ਗੋਲੀ ਚਲਾ ਦਿੱਤੀ।
ਜਿਹੜੀ ਗੋਲੀ ਲੱਗੀ ਪੁਲਿਸ ਦੇ, ਉਹ ਘਰ 'ਚ ਲੱਗੀ ਆ ਕਿ ਬਾਹਰ ਗਲੀ 'ਚ?
ਉਹ ਜਿਹੜੀ ਗੋਲੀ ਲੱਗੀ ਆ ਜਦੋਂ ਉਹਨਾਂ ਨੇ ਫਾਇਰਿੰਗ ਕੀਤੀ ਆ, ਤੁਹਾਡੇ ਨਾਲ ਇਹ ਜਿਹੜਾ ਸਰਪੰਚ ਦਾ ਜਿਹੜਾ ਭਰਾ ਵਾ ਅਮਨਦੀਪ ਸਿੰਘ, ਉਹਦੇ ਘਰ ਲੱਗੀ ਆ। ਸਰਪੰਚ ਉਸ ਜਗ੍ਹਾ ਤੇ ਮੌਜੂਦ ਹੀ ਨਹੀਂ ਸੀ ਮੌਕੇ ਤੇ, ਸਰਪੰਚ ਨੇ ਦੂਸਰੀ ਜਗ੍ਹਾ ਤੇ ਸੀਗਾ। ਗੋਲੀ ਲੱਗਦੀ ਆ ਤਕਰੀਬਨ ਸਾਢੇ ਨੌ ਦਾ ਘਟਨਾ ਏ, ਠੀਕ ਹੈ ਜੀ। ਦੇਖੋ ਸਾਢੇ ਨੌ ਦੀ ਘਟਨਾ ਵਾ, ਤੁਸੀਂ ਇਹ ਦੇਖੋ ਇੱਕ ਫੈਕਟ ਆ, ਜਿਹਦੇ ਸਾਢੇ ਨੌ ਗੋਲੀ ਲੱਗੀ ਹੋਵੇ, ਪਹਿਲੀ ਗੱਲ ਤੇ ਗੋਲੀ ਮਾਰ ਕੇ ਕੋਈ ਮੁਲਾਜ਼ਮ ਦੇ ਕੋਈ ਸਰਪੰਚ ਆਪਦੇ ਘਰੇ ਸੌਂ ਸਕਦਾ? ਉਹ ਆਪਣੇ ਘਰੇ ਸੁੱਤਾ। ਫਿਰ ਮੁਲਾਜ਼ਮਾਂ ਨੇ ਉਹਦੀ ਮੌਕੇ ਤੇ ਅਰੈਸਟ ਨਹੀਂ ਕੀਤੀ ਜੇ ਉਹਨੇ ਗੋਲੀ ਲਾਈ ਤੇ। ਜੇ ਗੋਲੀ ਚਲਾਈ ਤੇ ਸਾਢੇ ਚਾਰ ਵਜੇ ਆ ਕੇ ਬਕਾਇਦਾ ਉਹਦੇ ਸੀਸੀਟੀਵੀ ਤੋੜ ਕੇ ਫਿਰ ਜਾ ਕੇ ਉਹਦੀ ਅਰੈਸਟ ਕੀਤੀ। ਜੇ ਸਹੀ ਸੀਗਾ ਮੁਲਾਜ਼ਮ, ਜੇ ਬੰਦਾ ਸਾਡਾ ਗਲਤ, ਉਹ ਸਰਪੰਚ ਸਾਹਿਬ ਗਲਤ ਸੀਗੇ, ਠੀਕ ਹੈ ਜੀ, ਫਿਰ ਉਹਨਾਂ ਨੂੰ ਸੀਸੀਟੀਵੀ ਤੋੜਨ ਦੀ ਕੀ ਜ਼ਰੂਰਤ ਪੈ ਗਈ ਮੁਲਾਜ਼ਮਾਂ ਨੇ, ਪ੍ਰਸ਼ਾਸਨ ਨੇ, ਠੀਕ ਹੈ ਜੀ। ਬਕਾਇਦਾ ਸਾਢੇ ਚਾਰ ਵਜੇ ਤੋਂ ਬਾਅਦ ਜਾ ਕੇ ਅਰੈਸਟ ਪਈ ਉਹਨਾਂ ਦੀ, ਮੌਕੇ ਤੇ ਬੰਦਾ ਮੌਜੂਦ ਆ, ਠੀਕ ਹੈ ਜੀ। ਉਸ ਟਾਈਮ ਅਰੈਸਟ ਕਿਉਂ ਨਹੀਂ ਕੀਤਾ ਗਿਆ ਉਹਨੂੰ?
ਸਵਾਲ ਬਹੁਤ ਵੱਡੇ ਨੇ, ਯਾਨੀ ਇਹਨਾਂ ਦਾ ਕਹਿਣਾ ਸਿੱਧਾ ਸਿੱਧਾ ਕਿ ਸਰਪੰਚ ਸਾਹਿਬ ਨੇ ਤਾਂ ਨਹੀਂ ਗੋਲੀ ਚਲਾਈ, ਕਿਉਂਕਿ ਸਰਪੰਚ ਸਾਹਿਬ ਦੀ ਟੀਮ ਕਹਿੰਦਾ ਪਾਣੀ ਪਿਆਉਂਦੀ ਫਿਰਦੀ ਸੀ ਪੁਲਿਸ ਵਾਲਿਆਂ ਨੂੰ, ਔਰ ਹੁਣ ਸਵਾਲ ਉੱਠਦਾ ਕਹਿੰਦੇ ਵੀ ਪੁਲਿਸ ਵਾਲਿਆਂ ਨੇ ਹੀ ਉਹਨਾਂ ਦੇ ਉੱਤੇ ਗੋਲੀ ਚਲਾ ਦਿੱਤੀ ਹੈ, ਯਾਨੀ ਸੀਸੀਟੀਵੀ ਤੋੜੇ ਗਏ ਨੇ ਸਰਪੰਚ ਸਾਹਿਬ ਦੇ। ਜਿਹੜੀ ਗੱਲ ਉੱਠੀ ਹੈ ਕਿ ਸਰਪੰਚ ਨੇ ਗੋਲੀ ਚਲਾ ਦਿੱਤੀ ਹੈ, ਜਿੱਥੇ ਘਟਨਾ ਵਾਪਰੀ ਹੈ ਕਹਿੰਦੇ ਵੀ ਪ੍ਰਸ਼ਾਸਨ ਨੇ ਉਹ ਕੈਮਰੇ ਤੋੜ ਦਿੱਤੇ ਜਿਹੜੇ ਕੈਮਰਿਆਂ ਦੇ ਵਿੱਚ ਇੱਕ ਪੂਰੀ ਘਟਨਾ ਕੈਦ ਹੋ ਚੁੱਕੀ ਸੀ। ਤਾਂ ਹੁਣ ਇੱਥੇ ਭਗਵੰਤ ਮਾਨ ਸਰਕਾਰ ਨੂੰ ਵੀ ਚਾਹੀਦਾ ਕਿ ਇੱਕ ਨੌਜਵਾਨ ਕਹਿ ਲਓ ਚਾਹੇ ਬਜ਼ੁਰਗ ਕਹਿ ਲਓ, ਇੱਕ ਪੁਲਿਸ ਅਫਸਰ ਤੁਰ ਗਿਆ, ਯਾਨੀ ਜਹਾਨੋਂ ਚਲਿਆ ਗਿਆ, ਇੱਕ ਪਰਿਵਾਰ ਦਾ ਇੱਕ ਬੰਦਾ ਚਲਿਆ ਗਿਆ, ਬਹੁਤ ਵੱਡੀ ਘਟਨਾ ਵਾਪਰੀ ਆ, ਉਹ ਚਾਹੇ ਪੁਲਿਸ ਮੁਲਾਜ਼ਮ ਸੀ ਚਾਹੇ ਕੋਈ ਆਮ ਸੀ, ਜੋ ਵੀ ਹੈ, ਜੋ ਕੋਈ ਮਰਦਾ ਹੈ ਇਹਦੇ ਵਿੱਚ ਕਿਸੇ ਘਟਨਾ ਦੇ ਵਿੱਚ ਜਿਹੜਾ ਕਿ ਬਿਲਕੁਲ ਗਲਤ ਹੁੰਦਾ, ਤਾਂ ਯਾਨੀ ਬਿਨਾਂ ਗੱਲ ਤੋਂ ਬੰਦਾ ਮਾਰਿਆ ਗਿਆ। ਇੱਕ ਪਾਸੇ ਪ੍ਰਸ਼ਾਸਨ ਉਹਨਾਂ ਦੀ ਲੜਾਈ ਰੁਕਵਾਉਣ ਦੇ ਲਈ ਆਉਂਦੇ ਆ, ਪੁਲਿਸ ਦੇ ਮੁਲਾਜ਼ਮ ਨੇ, ਡੀਐਸਪੀ ਸਾਹਿਬ ਉੱਥੇ ਮੌਜੂਦ ਹੁੰਦੇ ਆ, ਸੋਨੀ ਅਤੁਲ ਅਤੁਲ ਸੋਨੀ ਸਾਹਿਬ ਡੀਐਸਪੀ ਉੱਥੇ ਮੌਜੂਦ ਹੁੰਦੇ ਨੇ। ਤਾਂ ਬਾਅਦ ਦੇ ਵਿੱਚ ਸਵਾਲ ਇਹ ਉੱਠਦੇ ਆ ਕਿ ਭਾਈ ਐਡੇ ਵੱਡੇ ਵੱਡੇ ਡੌਲੇ ਤੁਸੀਂ ਕੀ ਕਰਨੇ ਆ, ਜੇਕਰ ਤੁਹਾਨੂੰ ਆਪਣੇ ਸੁਰੱਖਿਆ ਬਲਾਂ ਦੀ ਯਾਨੀ ਜ਼ਿੰਦਗੀ ਨਹੀਂ ਤੁਸੀਂ ਬਚਾ ਸਕਦੇ। ਤਾਂ ਬਾਅਦ ਦੇ ਵਿੱਚ ਡੀਐਸਪੀ ਸਾਹਿਬ ਦਾ ਵੀ ਇੱਕ ਬਿਆਨ ਆਉਂਦਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗੂ ਵਾਇਰਲ ਹੋ ਜਾਂਦਾ। ਉਹਨਾਂ ਨੇ ਕੀ ਕਿਹਾ, ਉਹ ਭਾਵੁਕ ਵੀ ਹੋਏ ਕਿ ਕਹਿੰਦੇ ਮੇਰੇ ਛਾਤੀ ਦੇ ਵਿੱਚ ਗੋਲੀ ਲੱਗੀ ਹੈ ਤੇ ਮੈਂ ਕਦੇ ਨਹੀਂ ਚਾਹੁੰਦਾ ਸੀ ਕਿ ਸਾਡਾ ਕਾਂਸਟੇਬਲ ਜਾਂ ਸਾਡਾ ਕੋਈ ਇੰਸਪੈਕਟਰ ਜਾਂ ਐਸਐਚਓ ਯਾਨੀ ਮਰੇ। ਤਾਂ ਉਹ ਕਹਿੰਦਾ ਵੀ ਸਾਨੂੰ ਵੀ ਬੜੀ ਵੱਡੀ ਹਮਦਰਦੀ ਹੈ। ਤੇ ਬੀਤੇ ਦਿਨ ਗੌਰਵ ਯਾਦਵ Punjab ਦੇ ਡੀਜੀਪੀ ਉਹਨਾਂ ਦਾ ਸੰਸਕਾਰ ਕਰਨ ਵੀ ਪਹੁੰਚੇ। ਉਹ ਸੰਸਕਾਰ ਤੇ ਪਹੁੰਚ ਕੇ ਉਹਨਾਂ ਨੇ ਦੁੱਖ ਵੀ ਜਤਾਇਆ, ਪਰ ਇੱਕ ਡੀਐਸਪੀ ਸਾਹਿਬ ਬਣੀ ਇੱਕ ਬਹੁਤ ਵੱਡਾ ਬਿਆਨ ਆ ਗਿਆ। ਚਾਹੇ ਤਾਂ ਕੋਈ ਹੋਵੇ ਸਰਪੰਚ, ਚਾਹੇ ਹੋਵੇ ਕੋਈ ਐਮਐਲਏ, ਚਾਹੇ ਕੋਈ ਵੀ ਹੋਵੇ ਲੀਡਰ, ਵੱਡੇ ਤੋਂ ਵੱਡਾ ਹੋਵੇ, ਚਾਹੇ ਜੋ ਵੀ ਹੈ, ਅਸੀਂ ਉਸ ਬੰਦੇ ਨੂੰ ਫਾਂਸੀ ਦੇ ਤਖਤੇ ਤੱਕ ਪਹੁੰਚਾਉਣ ਦੀ ਪੂਰੀ ਯਾਨੀ ਵਾਹ ਲਾਵਾਂਗੇ। ਇਹ ਡੀਐਸਪੀ ਅਤੁਲ ਸੋਨੀ ਦਾ ਬਿਆਨ ਹੈ। ਤਾਂ ਹੁਣ ਵੇਖਣ ਵਾਲੀ ਗੱਲ ਤਾਂ ਇਹ ਆ ਜਾਂਦੀ ਹੈ ਕਿ ਅੱਜ ਤੱਕ ਕੋਈ ਵੀ ਕੜੀ ਸੁਲਝਦੀ ਨਜ਼ਰ ਨਹੀਂ ਆ ਰਹੀ। Punjab ਦੇ ਉਹ ਲੋਕ ਕਹਿ ਰਹੇ ਨੇ ਪਿੰਡ ਦੇ, ਕਹਿੰਦੇ ਸਰਪੰਚ ਨੇ ਗੋਲੀ ਨਹੀਂ ਚਲਾਈ ਕਿਉਂਕਿ ਸਰਪੰਚ ਨੇ ਪੁਲਿਸ ਖੁਦ ਬੁਲਾਈ ਹੈ ਤੇ ਸਰਪੰਚ ਦੀ ਟੀਮ ਪਾਣੀ ਪਿਆਉਣ ਦਾ ਕੰਮ ਕਰ ਰਹੀ ਹੈ, ਕਹਿੰਦਾ ਵੀ ਪ੍ਰਸ਼ਾਸਨ ਨੂੰ, ਤੇ ਪ੍ਰਸ਼ਾਸਨ ਕਹਿੰਦਾ ਚਲਾਈ ਗੋਲੀ ਉਹਨਾਂ ਨੇ ਹੈ, ਕਿਉਂਕਿ ਉਸਨੇ ਕਿਹਾ ਵੀ ਅਤੁਲ ਸੋਨੀ ਡੀਐਸਪੀ ਦਾ ਬਿਆਨ ਹੈ, ਕਹਿੰਦਾ ਡੇਢ ਸੌ ਤੋਂ ਜ਼ਿਆਦਾ ਬੰਦੇ ਉਹਨਾਂ ਨੇ ਬੁਲਾਏ ਹੋਏ ਸੀ ਜਿਹੜੇ ਲੜਾਈ ਕਰਨ ਦੇ ਲਈ। ਤਾਂ ਸਾਡੇ ਵਾਲੇ ਬੰਦੇ ਕਹਿੰਦਾ ਮੇਰੇ ਨਾਲ ਬਾਰਾਂ ਕੁ ਯਾਨੀ ਪੁਲਿਸ ਮੁਲਾਜ਼ਮ ਮੌਜੂਦ ਸੀ, ਜ਼ਿਆਦਾ ਨਫਰੀ ਵੀ ਨਹੀਂ ਸੀ। ਤਾਂ ਹੁਣ ਇਹਨੂੰ ਕੀ ਸੱਚ ਸਮਝਿਆ ਜਾਵੇ ਕੀ ਝੂਠ, ਕਿਉਂਕਿ ਇਹਦੀ ਤਫਤੀਸ਼ ਹੈ ਜਿਹੜੀ ਪੂਰੀ ਤਫਤੀਸ਼ ਕੈਮਰਿਆਂ ਦੇ ਵਿੱਚ ਕੈਦ ਹੁੰਦੀ ਹੈ, ਤਾਂ ਉਹ ਕੈਮਰੇ ਕਿਉਂ ਭੰਨੇ ਜਾਂਦੇ ਆ, ਇਹ ਵੀ ਇੱਕ ਸਵਾਲ ਹੈ। ਕਿਉਂਕਿ ਉਹਨਾਂ ਦਾ ਕਹਿਣਾ ਪਿੰਡ ਵਾਲਿਆਂ ਦਾ ਕਿ ਭਾਈ ਉਹਨਾਂ ਦੇ ਜਿਹੜੇ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ ਘਟਨਾ, ਉਹ ਕੈਮਰੇ ਹੀ ਭੰਨੇ ਗਏ ਨੇ। ਸਵਾਲ ਬਹੁਤ ਵੱਡੇ ਨੇ, ਬੜੇ ਘੇਰੇ ਦੇ ਵਿੱਚ ਪੁਲਿਸ ਵੀ ਆ ਕੇ ਖੜ ਗਈ ਹੈ, ਕਿਉਂਕਿ ਸਵਾਲ ਬੜੇ ਤੇਜ਼ ਤੇ ਤਿੱਖੇ ਨੇ। ਜਿਹੜੇ ਸਬੂਤ ਸੀ ਉਹ ਮਿਟਾਉਣ ਦੀ ਕੋਸ਼ਿਸ਼ ਆਖਰ ਕਿਉਂ ਹੋਈ, ਵਜ੍ਹਾ ਕੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਂ ਸਾਹਮਣੇ ਆ ਜਾਣਾ, ਕਿਉਂਕਿ ਇਨਵੈਸਟੀਗੇਸ਼ਨ ਇਸ ਤੇ ਬਹੁਤ ਸਾਰੀ ਹੋਣੀ ਹੈ, ਹਲੇ ਬਹੁਤ ਸਾਰੀ ਜਾਂਚ ਹੋਣੀ ਹੈ। ਤਾਂ ਜਿੰਨੇ ਤੁਸੀਂ ਪੰਜਾਬੀ ਇਸ ਗੱਲ ਦੇ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਕਮੈਂਟ ਕਰ ਸਕਦੇ ਹੋ ਕਿ ਸੱਚ ਕੀ ਲੱਗਦਾ, ਤਾਂ ਮੈਂ ਤੁਹਾਡਾ ਰਿਪਲਾਈ ਵੀ ਦੇਵਾਂਗਾ। ਤਾਂ ਠੀਕ ਹੈ Punjab ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, Punjab ਨੂੰ ਲੈ ਕੇ ਤੇ ਪ੍ਰਸ਼ਾਸਨ ਨੂੰ ਲੈ ਕੇ ਹਰ ਰੋਜ਼ ਨਵੇਂ ਤੋਂ ਨਵਾਂ ਫੱਡਾ, ਨਵੀਂ ਤੋਂ ਨਵੀਂ ਖਬਰ ਸਾਹਮਣੇ ਆਉਂਦੀ ਹੈ। ਅੱਜ ਵੀਰੋ ਵੇਖੋ, ਇੱਕ ਨਵੀਂ ਹੋਰ ਪੁਲਿਸ ਦੀ ਖਬਰ ਸਾਹਮਣੇ ਆ ਗਈ ਹੈ। ਬਹੁਤ ਹੀ ਵੀਰੋ ਤਕਲੀਫ ਦੇ ਖਬਰ ਹੈਗੀ ਹੈ, ਦੁੱਖ ਵਾਲੀ ਖਬਰ ਹੈ ਕਿ ਪੁਲਿਸ ਦੇ ਇੰਸਪੈਕਟਰ ਨੂੰ ਇੱਕ ਜਿਹੜਾ ਸਰਪੰਚ ਹੈ ਉਹਨਾਂ ਨੇ ਗੋਲੀ ਮਾਰ ਕੇ ਨਿੱਜੀ ਲੜਾਈ ਦੇ ਵਿੱਚ ਪ੍ਰਸ਼ਾਸਨ ਛਡਾਉਣ ਗਈ ਹੈ ਤੇ ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਹੈ। ਵੀਰੋ, ਹਾਲਾਤ ਕਿਸ ਬੰਨੇ ਜਾ ਰਹੇ ਆ? ਕਦੀ ਕਰਨਲ ਨੂੰ ਕੁੱਟ ਚੜਨ ਲਈ ਹੈ ਪੁਲਿਸ ਦੇ ਹੱਥੋਂ, ਕਦੀ ਖਬਰ ਸਾਹਮਣੇ ਆ ਰਹੀ ਹੈ ਕਿ ਲੇਡੀ ਕਾਂਸਟੇਬਲ ਚਿੱਟੇ ਦਾ ਕੰਮ ਕਰ ਰਹੀ ਹੈ, ਉਹਦੇ ਮਗਰ ਬੜੇ ਕੋਈ ਵੱਡੀਆਂ ਸ਼ਖਸੀਅਤ ਹੈਗੀਆਂ ਵੈਂ। ਤੇ ਵੀਰੋ ਹੁਣ ਇਹ ਖਬਰ ਆ ਰਹੀ ਹੈ ਕਿ ਇੱਕ ਪੁਲਿਸ ਇੰਸਪੈਕਟਰ ਦੀ ਇੱਕ ਸਰਪੰਚ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ। ਵੀਰੋ, ਪ੍ਰਸ਼ਾਸਨ ਇੱਕ ਤਰ੍ਹਾਂ ਦਾ ਖੇਲ ਬਣੀ ਹੋਈ ਹੈ, ਹਰ ਰੋਜ਼ ਨਵੀਂ ਤੋਂ ਨਵੀਂ ਖਬਰ ਸਾਹਮਣੇ ਆ ਰਹੀ ਹੈ। ਸੀਐਮ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਵੈ ਕਿ ਪ੍ਰਸ਼ਾਸਨ ਦੇ ਉੱਤੇ ਖਾਸ ਧਿਆਨ ਦੇਵੇ, ਪੁਲਿਸ ਦੇ ਉੱਤੇ ਸਖਤ ਐਕਸ਼ਨ ਲਵੇ। ਜਿਹੜੀਆਂ ਕਾਲੀਆਂ ਭੇਡਾਂ ਵੈ, ਜਿਹੜਾ ਪੁਲਿਸ ਦੇ ਵਿੱਚ ਸਹੀ ਕੰਮ ਨਹੀਂ ਕਰ ਰਹੇ ਵੀਰੋ, ਉਹਨਾਂ ਦੀ ਵਜ੍ਹਾ ਤੋਂ ਪੁਲਿਸ ਦੀ ਬਦਨਾਮੀ ਵੀ ਹੋ ਰਹੀ ਹੈ ਤੇ ਪੁਲਿਸ ਦਾ ਮੋਰਾਲ ਵੀ ਡਾਊਨ ਹੋ ਰਿਹਾ ਹੈ। ਇਹੀ ਵਜ੍ਹਾ ਹੈ ਕਿ ਲੋਕਾਂ ਦੇ ਦਿਲ ਦੇ ਵਿੱਚ ਪੁਲਿਸ ਵਾਸਤੇ ਨਾ ਹੀ ਮੁਹੱਬਤ ਰਹੀ ਹੈ ਤੇ ਨਾ ਹੀ ਡਰ ਰਿਹਾ ਹੈ, ਕਿਉਂਕਿ ਪੁਲਿਸ ਖੁਦ ਹੀ ਜਰਾਇਮ ਕਰ ਰਹੀ ਹੈ, ਪੁਲਿਸ ਖੁਦ ਹੀ ਲੋਕਾਂ ਦਾ ਸਾਥ ਦੇ ਰਹੀ ਹੈ। ਲੇਕਿਨ ਵੀਰੋ ਪੂਰੀ ਪੁਲਿਸ ਇਹੋ ਜਿਹਾ ਕੰਮ ਨਹੀਂ ਕਰ ਰਹੀ। ਕਈ ਵਿੱਚ ਇਮਾਨਦਾਰ ਪੁਲਿਸ ਆਫੀਸਰ ਵੀ ਹੈ ਜਿਹੜੇ ਕਾਲੀਆਂ ਭੇਡਾਂ ਦੇ ਕਾਲੇ ਕਾਰਨਾਮਿਆਂ ਦੀ ਵਜ੍ਹਾ ਤੋਂ ਵੀਰੋ ਇਸ ਤਰ੍ਹਾਂ ਦਾ ਸ਼ਿਕਾਰ ਹੋ ਜਾਂਦੇ, ਸ਼ਹੀਦ ਹੋ ਜਾਂਦੇ ਆ, ਲੋਕ ਉਹਨਾਂ ਨੂੰ ਗੋਲੀ ਮਾਰ ਦਿੰਦੇ ਆ। ਤੇ ਵੀਰੋ ਇਹ ਬਹੁਤ ਹੀ ਮੰਦਭਾਗੀ ਖਬਰ ਹੈ, ਮੈਂ ਇਹਦੀ ਬਹੁਤ ਮਜ਼ੱਮਤ ਕਰਨਾ ਮੈਂ। ਪੁਲਿਸ ਦੇ ਨਾਲ ਇੰਦਾ ਸਲੂਕ ਨਹੀਂ ਹੋਣਾ ਚਾਹੀਦਾ। ਜਿਹੜੇ ਆਫੀਸਰ ਰਿਸ਼ਵਤਖੋਰ ਹੈ, ਕਰਪਸ਼ਨ ਕਰਦੇ ਹੈ, ਜਰਾਇਮ ਦੇ ਵਿੱਚ ਮੁਲੱਵਸ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਵੀਰੋ ਕੀ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਜੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।